ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਸ਼ਹਿਰ ਤਰਨਤਾਰਨ ਸਾਹਿਬ, ਤਹਿਸੀਲ ਜ਼ਿਲ੍ਹਾ ਵੀ ਸ਼੍ਰੀ ਤਰਨਤਾਰਨ ਸਾਹਿਬ ਹੀ ਆ। ਗੋਇੰਦਵਾਲ ਸਾਹਿਬ ਬਾਈਪਾਸ ਤੋਂ ਦੋਸਤੋ 400-500 ਮੀਟਰ ਦੂਰੀ ਤੇ ਵੀਰ ਅਵਤਾਰ ਸਿੰਘ ਹੋਣਾ ਦਾ ਘਰ ਆ। ਪਸ਼ੂ ਵਪਾਰ ਦਾ ਕੰਮ ਕਰਦੇ ਆ ਦੋਸਤੋ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਕਵਰੇਜ ਦੇ ਵਿੱਚ ਟੋਟਲ 5 ਪਸ਼ੂ ਦਿਖਾਉਣੇ ਆ ਤੁਹਾਨੂੰ। ਤੋਕੜ ਗੱਬਣ ਮੱਝਾਂ ਵੀ ਦਿਖਾਵਾਂਗੇ, ਕੁਝ ਸੱਜਰ ਨਗ ਸੂਏ ਆ ਉਹ ਵੀ ਦਿਖਾ ਦਾਂਗੇ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਜਿਹੜੀ ਵਧੇਰੇ ਡਿਟੇਲ ਆ ਉਹ ਤੁਸੀਂ ਲੈ ਸਕਦੇ ਜੇ। ਅੱਜ ਇਸ ਕਵਰੇਜ ਵਿੱਚ ਪਸ਼ੂ ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗੀ, ਜਿਨ੍ਹਾਂ ਦੇ ਵਿੱਚੋਂ ਕਾਫੀ ਵੀਰਾਂ ਦੀਆਂ ਡਿਮਾਂਡਾਂ ਆਉਂਦੀਆਂ ਤੋਕੜ ਗੱਭਣ ਪਸ਼ੂ ਖਰੀਦਣੇ ਆ, ਤੇ ਦੋ ਤੋਕੜ ਗੱਭਣ ਪਸ਼ੂ ਤੁਹਾਨੂੰ ਦਿਖਾ ਦਾਂਗੇ, ਚੈੱਕ ਪਾਸ ਮੱਝਾਂ ਦਿਖਾ ਦਾਂਗੇ, ਤੇ ਦੋ ਸੱਜਰ ਸੂਈਆਂ ਨੇ ਨਾਲ ਬੱਚੇ ਆ ਪ੍ਰੋਪਰ, ਇੱਕ ਬਿਨ ਬੱਚੇ ਤੋਂ ਆ। ਸਮਾਂ ਆਪਾਂ ਵੀਰ ਅਵਤਾਰ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਵੀ ਜਰੂਰ ਕਰ ਦਿਓ ਦੋਸਤੋ, ਤਾਂ ਜੋ ਹੋਰ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਆਪਣੀ ਵੀਡੀਓ ਆ ਉਹ ਪਹੁੰਚ ਸਕੇ। ਬਾਕੀ ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ ਦੁੱਧ ਤੇ ਚੱਲਣ ਡਏ ਆ, ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਹੁੰਦੀ ਆ, ਉੱਦਾਂ ਤੁਸੀਂ ਆਪਣੀ ਤਸੱਲੀ ਜਿਹੜੀ ਕਰ ਸਕਦੇ ਜੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਅਵਤਾਰ ਸਿੰਘ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅਵਤਾਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ ਵੀਰ ਅਵਤਾਰ ਸਿੰਘ, ਕੀ ਹਾਲ ਚਾਲ ਨੇ ਵੀਰ?
ਬਸ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ? ਹੋਰ ਭੈਣਾਂ ਭਰਾਵਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਫਤਿਹ।
ਬਹੁਤ ਵਧੀਆ ਵੀਰ ਜੀ। ਠੀਕ ਆ। ਅੱਛਾ ਵੀਰ ਅਵਤਾਰ ਸਿੰਘ, ਪਸ਼ੂ ਵੱਡੀ ਗਿਣਤੀ ਦੇ ਵਿੱਚ ਇਸੇ ਤਰ੍ਹਾਂ ਫਿਰ ਆਈ ਚਲਾਈ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ?
ਹਾਂਜੀ, 8-10 ਪਸ਼ੂ ਹੁੰਦੇ ਆ, ਮਤਲਬ ਆਉਂਦੇ ਜਾਂਦੇ ਰਹਿੰਦੇ ਆ। 4 ਹੋ ਗਏ, ਕਦੇ 5 ਹੋ ਗਏ, ਕਦੇ 10 ਹੋ ਗਏ, ਕਦੇ 8 ਹੋ ਗਏ, ਇੱਦਾਂ ਹੀ ਆਉਂਦੇ ਜਾਂਦੇ ਰਹਿੰਦੇ, ਵਿਕਰੀ 'ਤੇ ਅਵੇਲੇਬਲ ਹੁੰਦੇ ਆ।
ਠੀਕ ਹੈ ਜੀ। ਅੱਛਾ ਵੀਰ ਅਵਤਾਰ, ਮੰਨ ਲਓ ਵੀ ਹੁਣ ਪਿੱਛੇ ਸਿਆਲ ਦਾ ਟਾਈਮ ਲੰਘ ਕੇ ਗਿਆ, ਵਹਿੜਾਂ ਵੂੜਾਂ ਦੀ ਕਾਫੀ ਭਰਮਾਰ ਰਹੀ ਆ, ਮੰਗ ਰਹੀ ਆ।
ਵਹਿੜਾਂ ਵੀ ਆਉਂਦੀਆਂ ਰਹੀਆਂ ਵਾ ਆਪਣੇ ਕੋਲ, ਪਰ ਨਾਲੋਂ ਨਾਲ ਮਤਲਬ ਵੀ ਵੇਚ ਜਾਂਦੀਆਂ ਰਹੀਆਂ ਵਾ।
ਹਾਂਜੀ, ਵੇਖ ਜਾਂਦੀਆਂ ਰਹੀਆਂ।
ਘੱਟ ਖਰੀਦੀ ਦੀਆਂ ਵਹਿੜਾਂ, ਲੈ ਲਈਦੀਆਂ ਵਾ, ਚੰਗੀ ਕੋਈ ਵੇਖ ਕੇ ਲੈ ਲਈਦੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਬਾਕੀ ਜ਼ਿਆਦਾਤਰ ਮੱਝਾਂ ਦਾ ਕੰਮ ਹੈ।
ਸਹੀ ਹੈ ਜੀ।
ਹਾਂਜੀ,
ਅਤੇ ਅੱਜ ਆਪਾਂ ਕਿੰਨੇ ਪਸ਼ੂ ਦਿਖਾਉਣ ਜਾ ਰਹੇ ਹਾਂ ਜੀ?
ਅੱਜ ਆਪਾਂ 5 ਆ ਵਿਖਾਵਾਂਗੇ ਡੰਗਰ, ਤੇ ਹੋਰ ਵੀ ਅੱਗੇ ਵੇਖ ਗਏ ਤੁਹਾਡੇ ਸਾਹਮਣੇ ਆ।
ਆ ਬਿਲਕੁਲ ਜੀ,
ਤੇ 5 ਇਸ ਟਾਈਮ ਵਿਖਾਵਾਂਗੇ, ਦੋ ਤੋਕੜਾਂ ਗੱਭਣਾਂ, ਇੱਕ ਬਿਨਾਂ ਬੱਚਿਓਂ ਤੇ ਦੋ ਤਾਜ਼ੀਆਂ ਸੂਈਆਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਸ਼ੂ ਘੱਟੋ ਘੱਟ ਵੀ 8-7 ਨਗ ਤੁਹਾਨੂੰ ਦਿਖਾਉਣੇ ਸੀਗੇ। ਕੁਝ ਕੁ ਅੱਡੇ ਦੇ ਉੱਪਰੋਂ ਪਸ਼ੂ ਕੋਈ ਵੀਰ ਆਏ ਗਏ ਰਹਿੰਦੇ ਆ, ਇਸ ਕਰਕੇ ਪਸ਼ੂ ਕੁਝ ਕੁ ਸੇਲ ਹੋ ਚੁੱਕੇ ਆ, 2 ਤੋਂ 3 ਨਗ ਜਿਹੜੇ ਸੇਲ ਹੋ ਚੁੱਕੇ ਆ। ਤੇ ਫਿਲਹਾਲ ਅੱਜ ਜਿਹੜੇ ਆਪਾਂ ਹੁਣ ਤੁਹਾਨੂੰ 5 ਪਸ਼ੂ ਦਿਖਾ ਦਿੰਦੇ ਆ, ਪੰਜਾਂ ਪਸ਼ੂਆਂ ਦੀ ਡਿਟੇਲ ਲੈਣੀ ਆਪਾਂ ਇੱਕ ਪਾਸਿਓਂ ਸ਼ੁਰੂਆਤ ਕਰਦੇ ਆ। ਵੀਰ ਜੀ, ਇੱਧਰਲੇ ਪਾਸਿਓਂ ਕਿਹੜੇ ਬੰਨੇ ਸ਼ੁਰੂਆਤ ਕਰਦੇ ਆ? ਆ ਜਾਓ ਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਆ ਨਾ, ਇਹਨੂੰ ਲਗਭਗ ਤੁਸੀਂ 2.5 ਤੋਂ 3 ਦੇ ਵਿੱਚ ਵਿੱਚ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਜੀ,
ਹਾਂਜੀ, ਇਹਨਾਂ ਕੱਟੀ ਰੱਖ ਲਈ ਮਗਰੋਂ ਇਹਨੇ ਇਹਦੀ, ਬੱਚਾ ਨੀ ਦਿੱਤਾ ਤੇ ਮਿਲਦੀ ਇਦਾਂ ਹੀ ਧਾਰ ਤੇ ਹੀ।
ਅੱਛਾ ਜੀ, ਧਾਰ ਤੇ ਮਿਲਦੀ ਆ।
ਹਾਂ, ਕਿਸੇ ਦੇ ਘਰ ਜਾ ਕੇ ਦਿਹਾੜੀ ਡੰਗ ਕਰ ਸਕਦੀ, ਆਪਾਂ ਕੋਈ ਉਹ ਨਹੀਂ ਕਹਿੰਦੇ।
ਆ
ਇੱਥੇ ਆਪਾਂ ਤੁਹਾਡੇ ਸਾਹਮਣੇ ਬਹਿ ਕੇ ਵਿਖਾਵਾਂਗੇ ਵੀਡੀਓ ਦੇ ਵਿੱਚ।
ਅੱਛਾ, ਸੂਆ ਕਿੰਨਵਾਂ ਸੂਈ ਹੋਊਗੀ ਇਹ?
ਸੂਆ ਇਹਦਾ ਦੂਜਾ ਵਾ, ਦੂਜਾ ਸੂਆ।
ਦੂਜਾ ਸੂਆ। ਲਓ ਦੋਸਤੋ, 2.5 ਤੋਂ 3 ਕੁ ਮਹੀਨੇ ਦਾ ਸੂਆ ਹੈਗਾ, ਬਿਨ ਬੱਚੇ ਤੋਂ।
ਦੁੱਧ 10 9 ਪੱਕਾ ਮੰਨ ਕੇ ਚੱਲੋ।
ਵੈਸੇ 10-9 ਕਿਲੋ ਦੀ ਪੂਰੀ ਤਸੱਲੀ ਆਪਣੀ।
ਹਾਂ, 9 ਕਿਲੋ ਦੀ ਪੂਰੀ ਤਸੱਲੀ ਹੈ।
ਲਓ ਦੋਸਤੋ, 10 ਕਿਲੋ ਦੁੱਧ ਹੋਵੇ ਨਾ ਹੋਵੇ ਤੇ ਘਰ ਦਾ ਜਿਹੜਾ 10 ਕਿਲੋ ਦੁੱਧ ਆ, 9 ਕਿਲੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ, ਚਾਹੇ ਕੋਈ ਵੀਰ ਇਸ ਮੱਝ ਤੇ ਆ ਰਿਹਾ, ਠੀਕ ਆ ਜੀ, ਇਹਨੂੰ ਵੇਖਣ ਆ ਰਿਹਾ ਜਾਂ ਇਹ ਖਰੀਦਣ ਆ ਰਿਹਾ, ਤੇ 9 ਕਿਲੋ ਦੀ ਤਸੱਲੀ ਤੇ ਤੁਸੀਂ ਲੈ ਕੇ ਜਾ ਸਕਦੇ ਜੇ।
ਕੰਡੇ ਵਾਲਾ। ਬਾਕੀ ਜਿੱਦਾਂ ਮਰਜ਼ੀ ਬਹੁ ਇਹਦੇ ਥੱਲੇ,
ਆਹ ਲਓ ਜੀ, ਆਹ ਲਓ ਜੀ,
ਚੁਆਈ ਦੀ ਇਦਾਂ ਵਾ ਵੀ ਜਿੱਦਾਂ ਮਰਜ਼ੀ ਚੋ, ਕੁਛ ਨਹੀਂ ਆਉਂਦਾ।
ਧਾਰ ਤੇ ਮਿਲਦੀ।
ਉਹ ਧਾਰ ਤੇ ਮਿਲਦੀ ਹੈ।
ਹਾਂਜੀ ਹਾਂਜੀ।
ਲਓ ਵੀ, ਸੋ ਚਾਰੇ ਥਣਾਂ ਦਾ ਤੁਸੀਂ ਬਰਾਬਰੂ ਦੋਸਤੋ ਵੇਖ ਲਿਆ, ਠੀਕ ਆ। ਇਸੇ ਤਰ੍ਹਾਂ ਮਤਲਬ ਕਿ ਧਾਰ ਤੇ ਮਿਲਦੀ ਆ।
ਹਾਂਜੀ, ਧਾਰ ਤੇ ਮਿਲੂਗੀ, 2-4 ਦਿਨ ਕਰ ਵੀ ਸਕਦੀ ਵੀ ਇਹਦੇ ਘਰ, ਦਿਹਾੜੀ ਡੰਗ ਕਰ ਵੀ ਸਕਦੀ ਨਵੇਂ ਥਾਂ ਜਾ ਕੇ, ਬਾਕੀ ਆਪਣੇ ਕੋਲ ਧਾਰ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਵੀ ਭਰਾਵੋ, ਬਾਕੀ ਇੱਕ ਵਾਰੀ ਥਣਾਂ ਥੁਣਾਂ ਦੀ ਤੁਹਾਨੂੰ ਦਿਖਾ ਦਈਏ, ਸਾਫ ਸੁਥਰੀ ਹੈ ਥਣਾਂ ਦੀ, ਠੀਕ ਹੈ ਜੀ।
ਹਾਂਜੀ।
ਤੇ ਫੇਸ ਫੂਸ ਕੁਆਲਿਟੀ ਵੀ ਚੰਗੀ ਆ। ਵੈਸੇ ਵੀਰ ਅਵਤਾਰ, ਇਹ ਹੁਣ ਤੀਜਾ ਸੂਆ ਦੱਸਿਆ ਹੁਣ ਜਿਹੜਾ ਚੱਲ ਰਹੀ ਆ?
ਨਹੀਂ, ਦੂਜਾ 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 ਚੱਲ ਰਹੀ ਆ, ਦੂਜਾ ਹੁਣ ਗਾਂ ਤੀਜਾ।
ਦੂਜਾ, ਠੀਕ ਹੈ ਜੀ, ਦੂਜਾ ਸੂਆ ਜਿਹੜੀ ਚੱਲ ਰਹੀ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਆ। ਫੇਸ ਫੂਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜ੍ਹਾ ਹੋਰ ਨੇੜਿਓਂ ਦਿਖਾ ਦਈਏ। ਆਹ ਲਓ ਜੀ,
ਬਹਿ ਜਾ ਭਾਜੀ।
ਠੀਕ ਹੈ। ਸੋ ਉਲਟ ਬਹਿਣੀ ਵਾਲੇ ਪਾਸੇ ਇੱਕ ਵਾਰੀ ਆਹ ਥਣ ਤੁਸੀਂ ਜ਼ਰੂਰ ਦੇਖ ਲਓ, ਠੀਕ ਆ ਜੀ।
ਪਾਣੀ ਲਿਆਓ ਪੁੱਤ, ਚਾਹ ਨਾਲੇ ਕੋ।
ਸਪੇਸ ਸਪੂਸ ਵੰਡ ਚੰਗੀ ਆ, ਠੀਕ ਆ। ਤੇ ਸਭ ਤੋਂ ਵੱਡੀ ਖਾਸੀਅਤ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ, ਠੀਕ ਹੈ ਜੀ, ਔਲ ਨਹੀਂ ਕਰਦੀ, ਬਸ ਕਰਮਾਂ ਵਾਲੀ ਬਸ ਧਾਰ ਦਿਓ ਤੇ ਥੱਲੇ ਬਹਿ ਕੇ ਜਿਹੜੀ ਤੁਸੀਂ ਚਵਾਈ ਕਰ ਸਕਦੇ ਜੇ। ਦੋਵੇਂ ਟਾਈਮ ਇਸੇ ਤਰ੍ਹਾਂ ਹੀ ਪਰਫਾਰਮ ਕਰਨਾ। ਕੱਦ ਵੱਡੇ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਕੱਦ ਉੱਚਾ, ਠੀਕ ਆ। ਅੱਛਾ ਵੀਰ ਅਵਤਾਰ, ਕੀ ਮੁੱਲ ਕਰ ਦਿੰਦਾ?
ਇਹਦਾ ਵੀਰ ਜੀ ਉਦਾਂ ਤੇ ਭਾਵੇਂ ਜੇ ਬੱਚਾ ਹੋਵੇ ਤੇ ਮੰਨ ਲਓ ਫਿਰ ਤੇ ਲੱਖ ਰੁਪਈਆ ਰੇਟ ਆ ਉਹਦਾ, 82,000 ਦੀ ਹਾਂ ਨਾ ਆਪਾਂ ਦੇ ਦਾਂਗੇ।
82 ਦੀ, ਠੀਕ ਹੈ ਜੀ।
ਹਾਂਜੀ, 82,000 ਦੇ ਵਿੱਚ ਮਿਲ ਜੂ।
ਲਓ ਦੋਸਤੋ, 82,000 ਦੇ ਵਿੱਚ ਆਹ ਝੋਟੀ ਤੁਹਾਨੂੰ ਮਿਲ ਜੂਗੀ। ਦੂਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਜਿਹੜੀ ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ, ਠੀਕ ਆ।
ਬਾਕੀ ਖਰੀਦਣ ਵਾਲਿਆਂ ਨੂੰ ਪਤਾ ਵਾ ਵੀ ਉਦਾਂ ਕਿੰਨੇ ਦੀ ਆ ਜੇ ਬੱਚਾ ਹੋਵੇ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ,
ਲਓ ਦੋਸਤੋ, ਇਹ ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਸੀ। ਇੱਕ ਸੈਕਿੰਡ ਨੰਬਰ ਤੇ ਜਿਹੜੀ ਵੀਰ ਅਵਤਾਰ ਆ ਗਈ ਆਪਣੇ ਕੋਲ, ਇਹਦੀ ਇਨਫੋਰਮੇਸ਼ਨ ਕੀ ਆ?
ਇਹਦੀ ਇਨਫੋਰਮੇਸ਼ਨ ਤੀਜਾ ਸੂਆ, ਚੌਥਾ ਕੋਈ ਮੰਨ ਕੇ ਚੱਲ ਜੇ, ਉਹ ਨਹੀਂ ਕੋਈ ਗੱਲ, ਆਪਾਂ ਨੂੰ ਤੀਜਾ ਸੂਆ ਹੀ ਗਿਣਦੇ ਆ।
ਹਾਂ, ਠੀਕ ਹੈ ਜੀ।
ਤੇ ਇਹਨੂੰ ਇਸ ਟਾਈਮ 8-9 ਕਿਲੋ ਬੋਲੀ ਤਿਆਰ ਹੈ, ਚੌਥਾ ਦਿਨ ਹੈ ਸੂਈ ਨੂੰ, ਨਾੜੂ ਤੇ ਬੱਚਾ।
ਅੱਜ 4 ਦਿਨਾਂ ਦੀ ਸੂਈ ਆ।
ਹਾਂ, ਚੌਂ ਦਿਨਾਂ ਸੂਈ ਹੈ, ਭਲ ਵੀ ਆਵੇ ਕਰ ਗਈ ਥੋੜੀ ਜੀ, ਭਲ ਭੁਲ ਵੀ ਨਹੀਂ ਆ।
ਬੱਚਾ ਮਗਰ ਤੇ ਕੀ ਹੈ ਜੀ?
ਇਹਦਾ ਮੇਲ ਕਾਫ ਹੈ, ਇਹਦੇ ਮੇਲ ਇਹੋ ਜਿਹੀ ਆ।
ਮੇਲ ਕਾਫ ਆ, ਮੇਲ ਕਾਫ ਆ। ਤੇ ਬੌਲੀ ਹੁਣ ਕਿੰਨੀ ਕੁ ਆਪਾਂ ਕਾਊਂਟ ਕਰਵਾਈ ਆ?
ਕਾਊਂਟ ਆਪਾਂ 8 ਕਿਲੋ ਦਵਾਂਗੇ ਪੱਕਾ, ਜਿਹਨੂੰ ਕਹਾਂਗੇ 8 ਕਿਲੋ ਪੱਕਾ ਕੰਡੇ ਵਾਲਾ।
8 ਕਿਲੋ। ਤੇ ਚੋਣ ਚਾਣਾ ਚੰਗੀ ਨਿਕਲੀ।
ਹਾਂ, ਚੋਣ ਇੱਕ ਨੰਬਰ ਹੋਊਗੀ, ਚੋਣ ਸਪੈਸ਼ਲ ਮੋਟਰ ਵਾਲੀ ਗਿਆ।
ਲਓ ਦੋਸਤੋ, ਬੌਲੀ 8 ਕਿਲੋ ਆ, ਕੋਈ ਤੀਜੇ ਚੌਥੇ ਕੁ ਦਿਨ ਦੇ ਵਿੱਚ ਕਰਮਾਂ ਵਾਲੀ। ਮਗਰ ਮੇਲ ਕਾਫ ਆ, ਕੱਟੇ ਨੂੰ ਜਨਮ ਦਿੱਤਾ, ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੇ ਵਿੱਚ ਆ। ਸੂਆ ਕੋਈ ਚੌਥਾ ਸਮਝ ਲੈ, ਤੀਜਾ ਮੰਨ ਲੈ, ਠੀਕ ਆ ਜੀ।
ਦੁੱਧ ਵਾਲੀ ਮੈਂ ਬਿਲਕੁਲ 12-14 ਲੀਟਰ ਦੁੱਧ ਪਾਉਣ ਵਾਲੀ ਆ।
ਬਾਕੀ ਤੋਰਾ ਤੋਰਾ ਤੁਸੀਂ, ਠੀਕ ਹੈ ਜੀ। ਸੋ ਤੋਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਤੋਰਾ ਤਾਰਾ ਕਾਫੀ ਵਧੀਆ, ਠੀਕ ਆ ਜੀ, ਪੂਰਾ ਤੇਜ਼ ਤੋਰਾ ਤੇ ਆਰਡਰ ਹਵਾਨੇ ਦੀ ਕਾਫੀ ਸਾਫ ਸੁਥਰੀ ਆ।
ਮਨ ਤੋਂ ਇੱਧਰ ਵੀਡੀਓ ਬਣਾਉਂਦੇ ਆ।
ਤੇ ਬਾਕੀ ਇੱਕ ਵਾਰੀ ਤੁਹਾਨੂੰ ਜਿਹੜਾ ਦੋਸਤੋ ਟਾਈਮ ਆਪਾਂ ਜ਼ਰੂਰ ਨੋਟ ਕਰਾ ਦਈਏ ਵੀ 1:30 ਵਜੇ ਦਾ ਸਮਾਂ ਹੁਣ ਆਪਾਂ ਕਵਰੇਜ ਕਰ ਰਹੇ ਹਾਂ ਤੇ ਮਾਰਨਿੰਗ ਇਹਨਾਂ ਪਸ਼ੂਆਂ ਦੀ ਚਵਾਈ ਹੋਈ ਆ, ਠੀਕ ਆ ਜੀ। ਅੱਛਾ ਵੀਰ ਅਵਤਾਰ, ਇਹ ਵੀ ਦੱਸ ਦਈਏ ਵੀ ਜਿਹੜੀ ਚਵਾਈ ਆ ਸੁਬਾਹ ਕਿੰਨੇ ਕੁ ਵਜੇ ਹੋਈ ਇਹਨਾਂ ਦੀ ਅੱਜ ਮਾਰਨਿੰਗ?
ਨਹੀਂ ਹੋਈ ਸਵਾਈ, ਅੱਜ ਨਹੀਂ ਹੋਈ, ਨਹੀਂ ਚਵਾਈ ਨਹੀਂ ਕੀਤੀ, ਚਵਾਈ ਨਹੀਂ ਹੋਈ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਇਹ ਤਾਂ ਪਤਾ ਰਾਤੀ ਲੇਟ ਚੋਈਆਂ ਵਾ।
ਤੇ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਤੇ ਫਿਰ ਇਹਦਾ 97,000 ਰੁਪਇਆ।
97,000।
ਹਾਂਜੀ ਹਾਂਜੀ।
ਲਓ ਦੋਸਤੋ, 97,000 ਦੀ ਇਹ ਮੱਝ ਮਿਲ ਜੂਗੀ ਤੁਹਾਨੂੰ।
ਠੀਕ ਆ ਜੀ। ਹਵਾਨਾ ਲੇਵਾ ਜਿੰਨਾ ਤੁਸੀਂ ਵੇਖ ਰਹੇ ਜੋ ਬਿਲਕੁਲ ਅੱਗੇ ਤੇ ਪਿੱਛੇ ਉਹਨਾਂ, ਠੀਕ ਆ।
ਬਣਦੀ ਇਦਾਂ ਹੀ ਆ ਟਾਈਮ ਟੂ ਟਾਈਮ, ਇਹ ਨਹੀਂ ਵੀ ਹੁਣ ਆਪਾਂ 2-4 ਘੰਟੇ ਲੇਟ ਹੋ ਗਏ ਤਾਂ ਕਰਕੇ ਨਹੀਂ ਬਣੀ ਆ, ਉਦਾਂ ਵੀ ਟਾਈਮ ਟੂ ਟਾਈਮ ਇਦਾਂ ਹੀ ਬਣਦੀ ਆ ਲੇਵੇ ਵੱਲੋਂ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਤਾਜੀ ਇੱਧਰ ਭਲ ਭੁਲ ਵੀ ਆ ਥੋੜੀ ਜੀ, ਆਹ ਭਾਲਿਆ ਥੋੜੀ।
ਇੱਕ ਸਾਈਡ ਤੇ ਇੱਧਰ ਜਿਹੜੀ ਆ, ਬਿਲਕੁਲ। ਸੋ ਤਿੰਨਾਂ ਚੌਂਕ ਦਿਨਾਂ ਦੀ ਜਿਹੜੀ ਦੋਸਤੋ ਸੂਈ ਆ, ਨਾਰਮਲ ਦਰਮਿਆਨੀ ਜਿਹੜੀ ਆ ਭਾਲ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਜਿਹੜੀ ਇੱਕ ਪਾਸੇ ਤੋਂ ਨਜ਼ਰ ਆਊਗੀ, ਠੀਕ ਆ। ਭਾਲ ਹੈਗੀ ਆ ਨਾਰਮਲ ਦਰਮਿਆਨੀ, ਕਿਉਂਕਿ ਤਾਜ਼ੀ ਸੂਈ ਆ।
ਬਾਕੀ ਚਵਾਈ ਨਹੀਂ ਹੋਈ ਅਜੇ ਸਵੇਰ ਦੀ, ਤੁਹਾਡਾ ਉਡੀਕਦੇ ਆ ਤੁਸੀਂ ਆਂਦੇ 9-10 ਵਜੇ ਆਉਣਾ, ਤਾਂ ਕਰਕੇ ਅਸੀਂ ਕਿਹਾ ਵੀ ਹੁਣ ਸਵੇਰੇ ਡੱਕੀਆਂ ਮਈਆਂ ਵੀ ਉਸ ਟਾਈਮ ਤੇ ਚੋਵਾਂਗੇ ਸਾਹਮਣੇ ਜਾਂ ਕੇ, ਮਤਲਬ ਥੋੜ੍ਹੀਆਂ ਬਣੀਆਂ ਬੁਣੀਆਂ ਹੋਣ ਫਿਰ ਹੀ ਕਿਸੇ ਨੂੰ ਕੁਛ ਦਿਖਦਾ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਵੈਸੇ ਹਾਂਜੀ ਹਾਂਜੀ,
ਬਾਕੀ ਬਹੁਤਾ ਟਾਈਮ ਨਹੀਂ, ਰਾਤੀ 6-7 ਵਜੇ ਦੀ ਚਵਾਈ ਹੋਈ ਆ, ਹੁਣ ਚਵਾਈ ਹੋਣ ਵਾਲੀ ਇਹਨਾਂ ਦੀ, ਹੁਣ ਕਰਾਂਗੇ ਆਪਾਂ ਚਵਾਈ ਜਿੰਨੇ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਵੀਰ ਅਵਤਾਰ, ਇਹ ਕਿੰਨੇ ਦੀ ਦੱਸੀ ਹੈ, ਕਿੰਨੇ ਕੁ ਹਾਂ ਨਾ ਹੋਊਗੀ?
ਇਹਦਾ 97,000 ਰੁਪਈਆ।
97।
ਹਾਂਜੀ, ਛੋਟ ਛੱਪਾ ਹੋ ਜਾਊਗਾ ਹੋਰ।
ਠੀਕ ਹੈ।
ਹਾਂਜੀ,
ਲਓ ਦੋਸਤੋ, 97,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਮੱਝ ਚੰਗੀ ਆ, ਡਬਲ ਆ ਪੂਰੀ ਕਰਮਾਂ ਵਾਲੀ, ਠੀਕ ਆ ਜੀ। ਹਾਈਟ ਮਧਰੀ ਡੌਲੀ ਦੀ ਆ, ਜਿਵੇਂ ਇੱਕ ਨੀਲੀ ਰਾਵੀ ਦੇ ਪਸ਼ੂ ਆਪਾਂ ਦੇਖਦੇ ਆ ਮਧਰੀ ਗੋਡੀ ਦੇ, ਤੇ ਕੱਦ ਕਾਠ ਮੀਡੀਅਮ ਦੇ ਵਿੱਚ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪੂਰੀ ਆ, ਠੀਕ ਆ ਜੀ। ਬਾਕੀ ਸੂਸਵਾ ਦੇ ਵਿੱਚ ਆ, ਨਾਰਮਲੀ ਸਾਰੇ ਵੀਰ ਜਾਣਦੇ ਹੀ ਆ ਕਿ 5-7 ਹਫ਼ਤਾ ਲੱਗ ਹੀ ਜਾਂਦਾ ਪਸ਼ੂ ਨੂੰ ਇੱਕ ਵਾਰੀ ਸਿੱਧੇ ਸੁੱਧੇ ਹੁੰਦੇ ਆ। ਬਾਕੀ ਕਿਸੇ ਪਾਸਿਓਂ ਇੰਨੀ ਟੁੱਟੀ ਨਹੀਂ ਗੀ, ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ। ਤੇ ਹੁਣ 8 ਕਿਲੋ ਬੌਲੇ ਤੇ ਤੁਸੀਂ ਸੌਦਾ ਕਰ ਸਕਦੇ ਜੇ। 97,000 ਮੰਗ ਕੀਤੀ ਹੈ ਵੀਰ ਨੇ ਦੀ। ਅੱਛਾ ਵੀਰ ਅਵਤਾਰ, ਜਿਹੜੀ ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਆ ਮੱਝ ਆ ਗਈ ਹੈ।
ਇਹ 6 ਦੰਦ ਦੂਜੇ ਸੂਏ ਝੋਟੀ, ਚਵਾ ਪਸਮਾ ਦੀ ਇੱਕ ਨੰਬਰ, ਬਹੁਤ ਪੋਲੀ ਰੂੰ ਵਰਗੀ।
ਲਓ ਜੀ, ਛਿੱਗੀ ਆ ਦੋਸਤੋ, 6 ਦੰਦ। ਅੱਛਾ ਜੀ,
ਹਾਂਜੀ, 9 ਕਿਲੋ ਦੁੱਧ ਤਿਆਰ ਹੈ ਥੱਲੇ, 15 ਦਿਨ ਹੋ ਗਏ, ਜੇ ਕੋਈ ਸੇਵਾ ਕਰੇ 2 ਕਿਲੋ ਹੋਰ ਵਧਾ ਸਕਦਾ।
ਠੀਕ ਹੈ ਜੀ। ਅੱਛਾ, ਬੱਚਾ ਮਗਰ ਤੇ ਕੀ ਆ ਗਿਆ?
ਇਹਦੇ ਕੱਟੀ ਆ, ਫੀਮੇਲ ਕਾ ਕੱਟੀ ਇਹਦੇ ਪਿੱਛੇ।
ਕੱਟੀ, ਕੱਟੀ ਹੈ। ਅੱਛਾ, 5-6 ਦਿਨਾਂ ਦੀ ਸੂਈ ਆ,
ਨਹੀਂ, ਇਹਨੂੰ 15 ਦਿਨ ਹੋ ਗਏ ਸੂਈ, 14-15 ਦਿਨ ਮੰਨ ਕੇ ਚੱਲੋ।
15 ਦਿਨ ਆ। ਦੁੱਧ ਹੁਣ ਕਿੰਨੇ ਕੁ ਤੇ ਆ ਗਈ ਫਿਰ?
ਇਹ 9 ਤੇ ਚਲ ਗਈ ਆ, 9 ਕਿਲੋ ਪੱਕਾ ਕੰਡੇ ਵਾਲਾ ਜਿਹੜਾ ਵਿਖਾਵਾ ਭਾਵੇਂ 12 ਕਿਲੋ ਦਾ ਹੋਵੇ, ਚੋਣ ਚਾਣ ਇੱਕ ਨੰਬਰ।
9 ਦੇ। ਲਓ ਵੀ ਝੋਟੀ ਦੋਸਤੋ ਛਿੱਗੀ ਆ, ਦੂਜਾ ਸੂਆ ਸੂਈ, ਤੇ ਹਾਈਟ ਦੀ ਜੇਕਰ ਗੱਲ ਕਰ ਲਈਏ, ਦੂਰੋਂ ਨੇੜੋਂ ਕਿਸੇ ਵੀਰ ਨੇ ਤੁਰਨਾ ਹੁੰਦਾ ਤਾਂ ਕਰਕੇ ਆਪਾਂ ਨੋਟ ਇੱਕ ਵਾਰੀ ਜ਼ਰੂਰ ਕਰਾ ਦਿੰਦੇ ਅੱਖੀਂ ਵੇਖ ਕੇ। ਮੀਡੀਅਮ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ। ਫੇਸ ਫੂਸ ਕੁਆਲਿਟੀ ਵੇਖ ਸਕਦੇ, ਸ਼ਾਹੀ ਸ਼ੂਈ ਵੇਖ ਸਕਦੇ ਜੇ ਪੂਰੀ, ਠੀਕ ਆ। ਆ ਲਓ ਇੱਕ ਵਾਰੀ ਹੋਰ ਤੋਰ ਦਈਏ ਵੀਰ ਨੇੜਿਓਂ, ਇੱਥੋਂ ਥੋੜਾ ਜਿਹਾ ਨੇੜਿਓਂ ਘੁਮਾ ਦਈਏ ਇੱਕ ਵਾਰੀ ਹੋਰ। ਹਾਂ, ਆ ਲਓ ਜੀ, ਠੀਕ ਹੈ ਜੀ। ਬਾਕੀ ਸਿੰਗਾਂ ਸੁੰਗਾਂ ਦੀ ਵੀ ਚੰਗੀ ਸਾਫ ਸੁਥਰੀ ਕਰਮ ਵਾਲੀ, ਫੇਸ ਫੂਸ ਕੁਆਲਿਟੀ ਚੰਗੀ ਹੈ, ਪਤਲਾ ਫੇਸ ਆ ਤੇ ਸ਼ਾਹੀ ਸ਼ੂਈ ਪੂਰੀ ਹੈ, ਠੀਕ ਹੈ ਜੀ। ਹੈ ਬਲੈਕ ਆ, ਕੁਝ ਕੁ ਜਿਹੜੀ ਪੂਛ ਹਾਫ ਜਿਹੜੀ ਮਗਰ ਵਾਈਟ ਆ, ਬਾਕੀ ਭਾਂਡੇ ਭੁੰਡੇ ਦੀ ਚੰਗੀ ਕਰਮ ਵਾਲੀ। ਸੋ ਦੋਸਤੋ ਅੱਜ 15 ਕੁ ਦਿਨਾਂ ਦੀ ਸੂਈ ਆ, 9 ਕਿਲੋ ਤੇ ਹੁਣ ਚੱਲ ਰਹੀ ਆ। 9 ਕਿਲੋ ਕੋਈ ਵੀਰ ਚੋ ਕੇ ਆਪਣੀ ਇੱਕ ਟਾਈਮ ਦੋ ਟਾਈਮ ਤੁਸੀਂ ਤਸੱਲੀ ਕਰ ਸਕਦੇ ਜੇ। ਥਣ ਪੂਰਾ ਹੱਥੀ ਚਵਾਈ ਵਾਲਾ।
ਠੀਕ ਹੈ ਜੀ। ਅੱਛਾ ਵੀਰ ਅਵਤਾਰ, ਇਹਦੇ ਬੱਚੇ ਦਿਖਾ ਦਈਏ ਤੂੰ ਤੇ ਇੱਕ ਤਾਂ ਮੈਨੂੰ ਤਾਂ ਸੈਕਿੰਡ ਨੰਬਰ ਤੇ ਜਿਹੜਾ ਇੱਕ ਹਾਂ
ਬੱਚੇ ਵਿਖਾ ਬਈ, ਉਹ ਵੱਡਾ ਖੋਲਦੀ ਲੱਗੋ।
ਇੱਕ ਆਹ ਜੇ ਕੱਟੀ, ਆਹ
ਇਹ ਆ ਜੇ ਕੱਟੀ ਉਹਦੀ
ਇਹ ਜਿਹੜੀ ਆਪਾਂ
ਝੋਟੀ ਦੀ ਕੱਟੀ ਆ।
ਝੋਟੀ ਦੀ।
ਜਿਹੜੀ ਹੁਣ ਆਹ ਵਿਖਾਈ ਆਪਾਂ, ਇਹਦੀ ਕੱਟੀ ਆ ਦੋਸਤੋ ਜਿਹੜੀ 15 ਕੁ ਦਿਨਾਂ ਦੀ ਆਪਾਂ ਤੁਹਾਨੂੰ ਦਿਖਾਈ ਹੈ ਝੋਟੀ।
ਹਾਂ, ਇਹਦੀ ਕੱਟੀ ਆ। ਹਾਂਜੀ, ਬੱਚੇ ਹੁਣ ਜਿਹਦੇ ਵਾਸਤੇ
ਠੀਕ ਆ ਜੀ, 9 ਕਿਲੋ ਦੀ ਮਦਰ ਦੇ ਥੱਲੇ ਦੁੱਧ। ਆਹ ਕੱਟਾ ਜਿਹੜੀ ਦੂਜੇ ਨੰਬਰ ਤੇ ਆਪਾਂ ਦਿਖਾਈ ਸੀਗੀ, ਇਹ ਕੱਟਾ।
ਬਿਲਕੁਲ ਤਾਜ਼ਾ।
ਇਹ ਵੇਲੇ ਦੰਦ ਵੀ ਵੇਦੇ, ਦੰਦ ਵੀ ਵੇਦੇ।
ਠੀਕ ਹੈ ਜੀ, ਜਿਹੜੀ ਬੌਲੇ ਤੇ ਚੱਲ ਰਹੀ 8 ਕਿਲੋ ਤੇ, ਆਹ ਬੌਲੇ ਵਾਲੀ ਹੈ।
ਇਹ ਬੋਲੇ ਵਾਲੀ, ਬੋਲੇ ਦਾ, ਬੋਲੇ ਵਾਲੀ ਦਾ।
ਲਓ ਵੀ, ਠੀਕ ਹੈ ਜੀ। ਤੇ ਬਿਲਕੁਲ ਹਜੇ ਦੰਦ ਨਹੀਂ ਪ੍ਰੋਪਰ ਨਿਕਲੇ ਕਿਉਂਕਿ ਅੱਜ ਦੋਸਤੋ ਤੀਜਾ ਚੌਥਾ ਕੁ ਦਿਨ ਇਸ ਮੱਝ ਨੂੰ ਸੂਈ ਨੂੰ ਹੋਇਆ ਸਮਾਂ। ਅੱਛਾ ਵੀਰ ਅਵਤਾਰ, ਇਹਦਾ ਫਿਰ ਕੀ ਕੀਤਾ ਝੋਟੀ ਦਾ ਮੁੱਲ ਲੈਣ ਦੇਣ?
ਇਹਦਾ ਮੁੱਲ 92,000 ਰੁਪਏ।
92।
ਹਾਂਜੀ, ਥੋੜਾ ਬਹੁਤਾ ਫਰਕ ਪਾਵਾਂਗੇ, ਜ਼ਿਆਦਾ ਨਹੀਂ।
ਠੀਕ ਹੈ ਜੀ।
92,000 ਲੈਣ ਦੇ ਲੈਣੀ ਜ਼ਿਆਦਾ।
ਅੱਛਾ ਵੀਰ ਅਵਤਾਰ, ਨਹੀਂ ਛੋੜ ਛੱਪੇ ਮਤਲਬ ਕੋਈ ਫਿਕਸ ਜੇ ਰੇਟ ਹੈ ਕਿ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੀ ਆ?
ਹਾਂ, ਜ਼ਿਆਦਾ ਨਹੀਂ ਫਰਕ ਰੱਖੇ, ਥੋੜਾ ਬਹੁਤਾ ਜੇ ਕੋਈ ਆਖੇ ਤੇ ਕਰ ਸਕਦੇ ਆ ਮਾਣ ਤਾਣ, ਜੇ ਕੋਈ ਦੂਰੋਂ ਨੇੜੋਂ ਆਊਗਾ ਭੈਣ ਭਰਾ, ਜ਼ਿਆਦਾ ਛੋਟ ਛਾਪੀ ਹੈ ਬਸ।
ਠੀਕ ਆ, ਠੀਕ ਆ ਜੀ, ਠੀਕ ਆ। ਲਓ ਦੋਸਤੋ, ਦੱਸੇ ਗਏ ਰੇਟਾਂ ਦੇ ਵਿੱਚੋਂ ਥੋੜੀ ਬਹੁਤੀ ਗੁੰਜਾਇਸ਼ ਆ, ਮਾਣ ਤਾਨ ਹੋਊਗਾ। ਤੇ 92,000 ਇਸ ਝੋਟੀ ਦੀ ਮੰਗ ਆ, ਲੈਣ ਦੇਣ ਜਿਹੜਾ 92,000 ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ। ਠੀਕ ਆ। ਸੋ ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਲੇਵੇ ਤੋਂ ਦਿਖਾ ਦਈਏ। ਆਹ ਲਓ, ਆਹ ਲਓ ਜੀ, ਠੀਕ ਆ। ਅੱਛਾ ਵੀਰ ਅਵਤਾਰ, ਬਾਕੀ ਚੋਣ ਚਾਣ ਕੋਈ ਭੂਰ ਫੁਹਾਰਾ ਕਿਸੇ ਪਾਸੇ ਛੱਟਾ ਛੁੱਟਾ?
ਇੱਕ ਨੰਬਰ ਭੂਰ ਛੱਟੇ ਦੀ ਜ਼ਿੰਮੇਵਾਰੀ ਆ, ਕੋਈ ਗੱਲ ਨਹੀਂ, ਭੂਰ ਛੱਟਾ ਕੋਈ ਨਹੀਂ, ਚੋਣ ਇੱਕ ਨੰਬਰ ਆ।
ਲਓ ਵੀ, ਸੋ ਝੋਟੀ ਚੰਗੀ ਆ, ਖਰੀ ਆ ਦੋਸਤੋ, ਕੋਈ ਵੀਰ ਆ ਕੇ ਆਪਣੀ ਅੱਖੀ ਕੱਢ ਸਕਦਾ, ਚੰਗੀ ਝੋਟੀ ਆ।
ਸਪੈਸ਼ਲ ਚੋਣ, ਭੂਰ ਛੱਟਾ ਵੱਧ ਘੱਟ ਕੋਈ ਨਹੀਂ, ਚਵਾ ਇੱਕ ਨੰਬਰ ਆ। ਹੂੰ
ਇਸ ਤੋਂ ਬਾਅਦ ਵੀਰ ਅਵਤਾਰ ਜਿਹੜੀ ਆ ਗਈ ਆਪਣੇ ਕੋਲ ਅੱਗੇ
ਇਹ ਨੀਲੀ ਰਾਵੀ ਆ ਗਈ, ਤੋਕੜ ਗੱਬਣ।
ਤੋਕੜ ਗੱਭਣ ਆ ਗਈ ਹੈ।
ਹਾਂਜੀ, 3.5 ਮਹੀਨਿਆਂ ਦੀ, ਕੋਈ ਚੈੱਕ ਕਰਾ ਲੇ ਜਿੱਦਾਂ ਮਰਜ਼ੀ।
ਗੱਭਣ ਕਿੰਨੇ ਚਿਰ ਦੀ ਆ? ਹਾਂਜੀ,
ਆ ਫੇਸ ਵਿਖਾ।
ਲਓ ਜੀ, 3.5 ਮਹੀਨੇ ਦੀ ਗੱਭਣਾ, ਦੁੱਧ ਥੱਲੇ ਹੁਣ ਕਿੰਨਾ ਕੁ?
ਦੁੱਧ ਉੱਥੇ ਤੇ ਉਹਨਾਂ ਦੇ ਘਰ 7 ਕਿਲੋ ਧਾਰ ਤੇ ਮਿਲਦੀ ਸੀ, ਆਪਣੇ ਕੋਲ 5 ਦੇਣ ਡਈ ਆਪਾਂ, ਜਿਹੜਾ ਪਰਸੋਂ ਆਈ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਹਜੇ ਟੀਕਾ ਲੈਣ ਡਈ ਆ ਤੇ 5 ਦੇਣ ਡਈ ਆ, 5 ਦੋਵੇਂ ਟਾਈਮ ਲੈਂਦੀ ਟੀਕਾ ਜੇ, ਧਾਰ ਲੈ ਲੈਂਦੀ, ਬਾਕੀ ਹਜੇ ਬਸਮਤੀ ਨਹੀਂ ਧਾਰ ਤੇ।
ਹਾਂ, 5 ਦੇਣ ਡਈ ਆ। ਆ ਦੋਵੇਂ ਟਾਈਮ ਟੀਕਾ ਲਵਾਉਂਦੀ ਹੁਣ? ਅੱਛਾ ਅੱਛਾ, ਠੀਕ ਹੈ ਜੀ। ਲਓ ਦੋਸਤੋ, ਦੋਵੇਂ ਟਾਈਮ ਨਵੀਂ ਥਾਂ ਤੇ ਪਸ਼ੂ ਆਇਆ, ਹੋ ਸਕਦਾ ਵੀ ਕੋਈ 2-4 ਦਿਨ ਟੀਕਾ ਲਵੇ। ਠੀਕ ਹੈ ਜੀ, ਟਿਕਦਾ ਟਿਕਾਉਂਦਾ ਹੌਲੀ ਹੌਲੀ ਟਿਕ ਵੀ ਸਕਦਾ।
ਮਾਣ ਹੁੰਦੇ ਆ।
ਠੀਕ ਆ। ਤੇ ਇਹ ਹੁਣ ਮਤਲਬ ਕਿ ਤੀਜੇ ਸੂਏ ਸੂਈ ਹੈ ਕਿ ਤੀਜੇ ਲਈ ਗੱਭਣ?
ਤੀਜੇ ਗਾਂ ਸੂਗੀ ਕੇ ਦੂਜੇ ਤੀਜੇ ਸੂਗੀ ਗਾਂ, ਦੂਜੇ ਸੂਏ ਸੂਈ ਯਾਰ।
ਅੱਛਾ, ਤੀਜੇ ਸੂਏ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ। ਬਾਕੀ ਫੇਸ ਫੂਸ ਝੋਟੀਆਂ 'ਚ ਪੈਂਦਾ ਆ, ਵੇਖ ਸਕਦੇ ਮੱਥੇ ਬੱਲ ਆ। ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਦਾਗ ਨਿਸ਼ਾਨ ਪੂਰੇ ਆ, ਸੂਹ ਤੇ ਨਿਸ਼ਾਨ ਪੂਰਾ।
ਡੱਬ ਪੂਰੇ ਆ, ਲੱਤਾਂ 'ਚ ਵੀ, ਮਗਰ ਵੀ, ਸਾਰੇ ਹਵਾਨੇ 'ਚ ਵੀ ਨਿਸ਼ਾਨ ਪੂਰੇ ਆ ਸਾਰੇ।
ਠੀਕ ਆ ਜੀ, ਚਾਰੇ ਖੁਰ ਤੋਂ ਉੱਤੇ ਆ, ਸੂਹ ਤੇ ਨਿਸ਼ਾਨ ਆ। ਬਾਕੀ ਹਵਾਨੇ ਤੇ ਵੀ ਦਾਗ ਉਸੇ ਤਰ੍ਹਾਂ ਤੁਹਾਨੂੰ ਨਜ਼ਰ ਆ ਜਾਊਗਾ, ਦੋਵੇਂ ਪਾਸੇ ਹਵਾਨੇ ਤੇ ਆ, ਧੁੰਨ ਤੇ ਨਿਸ਼ਾਨ। ਠੀਕ ਆ। ਸੋ ਨਿਸ਼ਾਨੀਆਂ ਨਿਸ਼ੂਨੀਆਂ ਬਰੀਕ ਜਿਹੜੀਆਂ ਦੋਸਤੋ ਪੂਰੀਆਂ ਕਰਦੀ ਹੈ, ਸਿੰਗਲ ਹੱਡੀ ਦੇ ਵਿੱਚ ਆ। ਠੀਕ ਆ। ਅੱਖਾਂ ਦੇ ਵਿੱਚ ਬਿੱਲਾ ਬਣੇਗਾ, ਅੱਖਾਂ ਦੇ ਵਿੱਚ ਜਵਾਬ ਆ ਦੋਵਾਂ ਦੇ ਵਿੱਚ ਹੀ।
ਲਓ ਜੀ, ਠੀਕ ਆ ਜੀ, 3.5 ਮਹੀਨਿਆਂ ਦੀ ਗੱਭ ਆ ਤੇ ਅੱਗੇ 5 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਪੰਜ ਹੀ ਦੇਵਾਂਗੇ, ਕਿਉਂਕਿ ਅਗਲੇ ਘਰ ਜਾ ਕੇ ਪੰਜ ਹੀ ਇਹਨੇ ਦੇਣਾ। ਜੇ ਟੇਗੀ ਤੇ ਫੇਰ 6-7 ਕਿਲੋ ਦੇਈ ਜਾਊਗੀ ਟੇਕ ਕੇ ਜਦੋਂ ਮਿਲਦਾ ਵੀ।
ਹਾਂ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਬਾਕੀ ਚੋਣ ਚਾਣ ਦੀ ਇੱਕ ਵਾਰੀ ਤਸੱਲੀ ਦੇ ਦਈਏ।
ਅਜੇ ਆਈ ਆਪਣਾ ਕੱਲ ਪਰਸੋਂ। ਚੋਣ ਇੱਕ ਨੰਬਰ ਪੋਲੀ ਹੋਊਗੀ ਰੂੰ ਵਰਗੀ।
ਅੱਛਾ ਜੀ,
ਹਾਂ, ਕਪੂਰ ਛੱਟੇ ਦੀ ਗਰੰਟੀ ਹੋਊਗੀ, ਭੂਰ ਛੱਟਾ ਕੋਈ ਨਹੀਂ, ਚੋਣ ਇੱਕ ਨੰਬਰ ਪੋਲੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਵੀ ਭਰਾਵੋ, ਇਹ ਤੋਕੜ ਗੱਬਣ ਮੱਝ ਆ, ਜਿਹੜੇ ਵੀਰ ਅੱਗੇ ਕਾਫੀ ਡਿਮਾਂਡ ਕਰਦੇ ਵੀ ਤੋਕੜ ਗੱਬਣ ਪਸ਼ੂ ਚਾਹੀਦਾ ਅੱਧ ਵਿਚਾਲੇ ਵਾਲਾ, ਤੇ ਆ ਤੁਸੀਂ ਖਰੀਦ ਸਕਦੇ ਜੇ। ਤੇ 5 ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਸੋ ਥਣਾ ਥੁਣਾ ਦੀ ਆ ਤੁਸੀਂ ਵੇਖ ਲਿਓ ਇੱਕ ਵਾਰੀ ਤਸੱਲੀ ਦੇ ਨਾਲ। ਠੀਕ ਹੈ ਜੀ। ਅੱਛਾ ਫਿਰ ਅਵਤਾਰ ਭਾਈ, ਇਹਦਾ ਮੁੱਲ ਕੀ ਰੱਖਿਆ ਆਪਾਂ, ਕੀ ਕਰਦੇ ਆ ਡਿਮਾਂਡ ਇਹਦੀ?
ਡਿਮਾਂਡ ਇਹਦਾ 62,000 ਰੁਪਇਆ, 2000 ਛੋਟ ਕਰ ਦਾਂਗੇ, 60 ਦੀ ਦੇ ਦਾਂਗੇ।
62,000। 60 ਦੀ।
ਹਾਂਜੀ,
ਲਓ ਜੀ, 60,000 ਦੀ ਦੋਸਤੋ ਇਹ ਤੁਹਾਨੂੰ ਤੋਕੜ ਗੱਬਣ ਮੱਝ ਮਿਲ ਜੂਗੀ, ਠੀਕ ਹੈ।
ਮਿਲ ਜਾ ਕੇ ਜਦੋਂ ਟੇਗੀ ਫਿਰ 7 ਕਿਲੋ 6-7 ਕਿਲੋ ਦਊਗੀ, ਹਜੇ 5 ਦੇਵਾਂਗੇ ਦੁੱਧ, ਭਾਵੇਂ ਕੋਈ ਆਪਣੇ ਕੋਲ ਮਿਲ ਲਿਆ ਆਣ ਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਪਿੱਛੋਂ ਇਸੇ ਤਰ੍ਹਾਂ ਚੁਆਈ ਹੁੰਦੀ ਹੈ ਜੀ ਇਹਦੀ?
ਹਾਂ, ਨਾ ਧਾਰ ਤੇ, ਧਾਰ ਤੇ, ਧਾਰ ਤੇ ਹੀ ਆਪਣੇ ਕੋਲ ਟੀਕਾ ਲੈਂਦੀ ਆ,
ਚਾੜ ਚੂੜ ਤੇ ਪਹਾੜੇ ਤੇ ਲੱਗੀ ਸੀ, ਧਾਰ ਤੇ ਸੀ। ਆਪਣੇ ਕੋਲ ਇੱਥੇ ਆਣ ਕੇ ਟੀਕਾ ਲਵਾਇਆ।
ਆਪਣੇ ਕੋਲ ਟੀਕਾ ਲੈਂਦੀ।
ਚਾਟ ਵੀ ਛੱਡ ਜਾਂਦੀ ਆ, ਫਿਰ ਚੋਈਦੀ ਆ। ਹਜੇ ਕੱਲ ਪਰਸੋਂ ਆਈ ਆ, ਜੇ ਚਾਟ ਖਾਈ ਜਾਵੇ ਫਿਰ ਤੇ ਗੱਲ ਕੋਈ ਨਹੀਂ, ਇਹਨੇ ਧਾਰ ਤੇ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਐਡਜਸਟਮੈਂਟ ਕੋਈ ਵੀਰ ਅੱਗੇ ਲਿਜਾ ਕੇ ਆਪਣੀ ਕਰ ਸਕਦਾ, ਕਿਉਂਕਿ 2-4 ਦਿਨ ਟਿਕਾ ਲੂਗਾ ਪਸ਼ੂ ਆਪਣੇ ਘਰ ਤੇ ਟੀਕਾ ਉਸ ਛੱਡ ਹੀ ਜਾਊਗੀ। ਜਿਹੜੀ ਪਹਿਲਾਂ ਨਹੀਂ ਟੀਕਾ ਲਵਾਇਆ ਗਾ, ਪਹਿਲਾਂ ਵੀ ਧਾਰ ਤੇ ਮਿਲਦੀ ਆਈ ਆ, ਅੱਗੇ ਨਵੀਂ ਥਾਂ ਤੇ ਜਾ ਕੇ ਪਸ਼ੂ ਕਰ ਜਾਂਦਾ, ਠੀਕ ਆ। ਅੱਛਾ ਵੀਰ ਅਵਤਾਰ, ਅੱਗੇ ਆਪਣੇ ਕੋਲ ਜਿਹੜੀ ਆ ਗਈ ਏ, ਇਹ ਲਾਸਟ ਵਿੱਚ ਉਹ ਵਿਖਾਉਣੀ ਆ ਜੀ, ਤੇ ਇਹ ਵੀ ਤੋਕੜ ਗੱਭਣੀ ਆ,
ਹਾਂਜੀ, ਲਾਸਟ ਲਾਸਟ ਆ ਪੀਸ ਆਪਣੇ ਕੋਲ। ਇਹਨੂੰ 6ਵਾਂ ਮਹੀਨਾ 23 ਤਰੀਕ ਤੋਂ ਲੱਗ ਜਾਣਾ 6ਵਾਂ।
ਹਾਂਜੀ, ਇਹ ਵੀ
ਦੁੱਧ 12 ਤੋਂ ਲੈ ਕੇ 14 ਲੀਟਰ ਤੱਕ ਦਿੰਦੀ ਹੈ ਇਹ।
6ਵਾਂ ਮਹੀਨਾ।
14 ਵੀ ਕੋਈ ਚੋ ਸਕਦਾ, 12 ਵੀ ਸੱਜਰ ਦਿੰਦੀ ਹੈ, ਆਪਣੇ ਰਿਸ਼ਤੇਦਾਰਾਂ ਕੋਲ ਆਈ ਹੈ ਇਹ, ਤੇ 12 ਤੋਂ 14 ਲੀਟਰ ਦੁੱਧ ਦਿੰਦੀ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਛੇਵਾਂ ਇਹਨੂੰ 23 ਤਰੀਕ ਤੋਂ ਲੱਗ ਜਾਣਾ।
23 ਮਾਰਚ ਤੋਂ।
ਹਾਂ, 23 ਮਾਰਚ ਤੋਂ ਛੇਵਾਂ ਮਹੀਨਾ ਲੱਗ ਜਾਣਾ।
ਲਓ ਦੋਸਤੋ, 23 ਮਾਰਚ ਤੋਂ 6ਵਾਂ ਮਹੀਨਾ ਲੱਗ ਜਾਊਗਾ ਤੇ ਹਾਂ,
ਅੱਧ ਚ ਪਹੁੰਚ ਗਈ ਕਿ ਸੰਧੂ ਸਾਹਿਬ।
ਅੱਧ ਤੋਂ ਟੱਪ ਜਾਣਾ ਇਹਨੇ ਛੇ।
ਅੱਧ ਤੋਂ ਟੱਪ ਗਿਆ ਕੰਮ, 6ਵਾਂ ਮਹੀਨਾ ਲੱਗ ਜਾਣਾ। ਤੇ ਹੁਣ ਦੁੱਧ ਕਿੰਨਾ, 6 ਕਿ 7?
ਕਿੰਨਾ ਦੁੱਧ?
6 ਕਿਲੋ ਹੈਗਾ, 7।
6 ਹੀ ਦੱਸਾਂਗੇ, 7 ਹੋਵੇ ਭਾਵੇਂ 6 ਕਿਲੋ ਪੱਕਾ ਹੈਗਾ ਮਿਣਤੀ ਵਾਲਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਇੱਕ ਲੰਮਾ ਥਣ ਚ 15 ਕੁ ਧਾਰਾਂ ਵੱਧ ਆ।
ਇੱਧਰ ਕਬਹਿਣੀ ਵਾਲੇ 'ਚ ਹਾਂ
ਹਾਂ, ਤੇ ਜਦੋਂ ਸੱਜਰ ਹੁੰਦੀ ਉਦੋਂ ਬਾਈ ਨਹੀਂ ਵਿਖਾਊਗੀ, ਹੁਣ 19 ਕੀ ਸਾਈਡ ਵੀ ਹੈਗੀ ਆ, ਤੇ ਉਦਾਂ 15 ਧਾਰਾਂ ਦਾ ਫਰਕ ਹੈਗਾ ਵਾ, ਜਿਹੜੀ ਗੱਲ ਆ।
ਹੈ ਕੀ ਆ, ਹੈਗਾ ਫਰਕ ਹੈ। ਬਿਲਕੁਲ ਜੀ, ਬਿਲਕੁਲ।
ਹਾਂ, 15 ਧਾਰਾਂ ਵੱਧ ਆ ਥਣ ਚ, ਉਧਰਲੇ ਨਿੱਕੇ ਚ ਥੋੜ੍ਹੀ ਜਿਹੀ ਘੱਟ ਆ।
ਲਓ ਦੋਸਤੋ, 6ਵਾਂ ਮਹੀਨਾ ਲੱਗ ਜਾਣਾ 23 ਮਾਰਚ ਤੋਂ ਗੱਭਣ, ਤੇ ਅੱਗੇ 6 ਕਿਲੋ ਦੁੱਧ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਬਾਕੀ ਕੱਦ ਕਾਠ ਪੂਰਾ ਹੋ ਗਿਆ ਇਹਦਾ।
ਕੱਦ ਵੱਡਾ, ਵੱਡੇ ਕੱਦ ਦੇ ਵਿੱਚ, ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਹੈ ਜੀ। ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਕਰਮਾਂ ਵਾਲੀ, ਠੀਕ ਹੈ ਜੀ। ਸੂਵੇ ਕਿ ਚੌਥੇ ਕਿਲੇ ਗੱਭਣ ਹੋਊਗੀ?
ਚੌਥੇ ਲਾ ਲਓ, ਚੌਥੇ ਵਾਸਤੇ ਪੰਜਵੇਂ ਵਾਲੇ ਕੋਈ ਗੱਲ ਨਹੀਂ, ਮੈਂ ਹੀ ਮੰਨਦੀ।
ਹਾਂ
ਬਾਕੀ ਸਾਂਭਦੇ ਕੋਈ ਤੇ ਦੁੱਧ 12-14 ਕਿਲੋ ਕੱਢਦੀ ਆ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਹਾਫ ਸਮਾਂ ਜਿਹੜਾ ਕੰਪਲੀਟ ਹੋ ਗਿਆ, ਹਾਫ ਸਮਾਂ ਕੰਪਲੀਟ ਕਰੀ ਬੈਠੀ ਆ, 6 ਕਿਲੋ ਦੁੱਧ ਤੇ ਮਿਲਦੀ ਏ ਇਹਨੂੰ ਕੋਈ ਤਰ੍ਹਾਂ ਟੀਕੇ ਤੇ।
ਚਵਾ ਚੂ ਵਧੀਆ ਇੱਕ ਨੰਬਰ ਆ। ਟੀਕੇ ਦੇ ਦੋਵੇਂ ਵੇਲੇ ਟੀਕਾ ਲਾ ਕੇ ਬਸਮਤੀ ਚ। ਹਾਂਜੀ, ਉੱਥੇ ਧਾਰ ਤੇ ਸੀ ਆਪਣੇ ਕੋਲ, ਹਜੇ ਆਈ ਨੂੰ ਦਿਨ ਹੋ ਗਏ, ਪਰ ਟੀਕਾ ਲਾਉਂਦੇ।
ਅੱਛਾ ਅੱਛਾ, ਠੀਕ ਹੈ ਜੀ।
ਤੁਸੀਂ ਫਿਰ ਖਿਆਲ ਨਹੀਂ ਲਈ।
ਲਓ ਜੀ ਦੋਸਤੋ, ਸੋ ਦੋਸਤੋ ਪੂਰੀ ਜਾਣਕਾਰੀ ਇਸ ਮੱਝ ਦੀ ਤੁਹਾਨੂੰ ਮਿਲ ਚੁੱਕੀ ਆ, ਠੀਕ ਆ ਜੀ। ਧਾਰਾਂ ਵੀਰ ਨੇ ਵੀ ਦੱਸਤਾ ਵੀ ਇੱਕ ਬੰਨੇ ਵੱਧ ਆ ਤੇ ਦੂਜੇ ਪਾਸੇ ਉਲਟ ਪੈਣੀ ਵਾਲੇ ਪਾਸੇ ਮਗਰਲੇ ਜੋ ਤੁਸੀਂ ਘੱਟ ਮੰਨ ਲਓ, ਠੀਕ ਆ ਜੀ। ਤੇ ਪਤਲੇ ਪਿੰਡੇ ਦੇ ਵਿੱਚ ਤੇ ਹੈ ਚੰਗੀ ਆ, ਵੱਡੀ ਮੱਝ ਆ।
ਥਣ ਦੋਵੇਂ ਹੀ ਬਹਿਣੀ ਵਾਲ ਦੇ ਵੱਡੇ ਰੱਖਦੀ ਆ ਤੇ ਦੋਵੇਂ ਹੀ ਛੋਟੇ ਰੱਖਦੀ ਆ, ਪਰ ਅਗਲੇ ਬਿਲਕੁਲ ਬਰਾਬਰ ਆ, ਪਿਛਲੇ ਚ ਧਾਰਾਂ ਵੱਧ ਆ, ਅਗਲੇ ਬਿਲਕੁਲ ਬਰਾਬਰ ਆ।
ਹਾਂ ਹਾਂਜੀ, ਠੀਕ ਆ ਜੀ, ਠੀਕ ਆ। ਤੇ ਵੀ ਵੀਰ ਅਵਤਾਰ ਇਹਦਾ ਫਿਰ ਮੁੱਲ ਕੀ ਕਰਾਂਗੇ ਆਪਾਂ ਲੈਣ ਦੇ?
ਥਣ ਵੇਖਣ ਸ਼ੇਪ ਛੋਟੀ ਆ। ਇਹਦਾ ਮੁੱਲ 52,000 ਲੈਣ ਦੇ ਵਾਲੀ ਗੱਲ।
52।
ਹਾਂ,
ਠੀਕ ਆ ਜੀ। ਲਓ ਦੋਸਤੋ, ਇਹ 52,000 ਦੇ ਵਿੱਚ ਮਿਲ ਜੂਗੀ, ਠੀਕ ਆ। ਤੇ ਦੁੱਧ ਵੀ ਹੈਗਾ, ਠੀਕ ਆ ਜੀ। ਤੇ ਦੁੱਧ ਦੀ ਥਾਂ ਦੁੱਧ ਹੈਗਾ, ਬਾਕੀ ਅੱਗੇ ਬਣੀ ਆ ਕਰਮਾਂ ਵਾਲੀ। 6 ਮਹੀਨੇ ਦਾ ਸਮਾਂ ਜਿਹੜਾ ਦੋਸਤੋ ਕੰਪਲੀਟ ਹੋ ਜਾਊਗਾ, ਇੱਕ ਮੰਥ ਅਜੇ ਬਾਕੀ ਹੈ, 6ਵਾਂ ਮਹੀਨਾ ਲੱਗ ਜਾਣਾ 23 ਮਾਰਚ ਤੋਂ। ਇਹ ਪਸ਼ੂ ਅੱਜ ਵੀਰ ਅਵਤਾਰ ਸਿੰਘ ਹੋਣਾ ਦੇ ਦੋਸਤੋ ਘਰੇ ਸੀਗੇ, ਇਸ ਕਿੱਲੇ ਦੇ ਉੱਪਰੋਂ ਤੁਹਾਨੂੰ ਇਹ ਪਸ਼ੂ ਅੱਜ ਦਿਖਾਉਣੇ ਸੀਗੇ, ਜਿਨ੍ਹਾਂ ਦੇ ਵਿੱਚੋਂ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਸੀਗੀਆਂ। ਇੱਕ ਬਿਨ ਬੱਚੇ ਤੋਂ ਤੁਹਾਨੂੰ ਮੱਝ ਦਿਖਾਤੀ ਆ, ਕੋਈ 2.5-3 ਕੁ ਮਹੀਨਿਆਂ ਦੀ ਸੂਈ। ਤੇ ਇੱਧਰ ਜਿਹੜੀਆਂ ਤੋਕੜ ਗੱਬਣ ਦੋ ਤੁਹਾਨੂੰ ਮੱਝਾਂ ਦਿਖਾਤੀਆਂ ਨੇ, ਠੀਕ ਆ ਜੀ। ਸੋ ਰੇਟ ਭਾਅ ਪੜਤਾ ਬਿਲਕੁਲ ਮੈਂਸ਼ਨ ਕਰਤਾ ਦੋਸਤੋ, ਜਿਹੜਾ ਵੀ ਰੇਟ ਭਾਅ ਪੜਤਾ ਜਜੂ ਕਿਸੇ ਵੀਰ ਨੂੰ ਸੌਦਾ ਤੁਸੀਂ ਵੀਰ ਅਵਤਾਰ ਦੇ ਨਾਲ ਕਰ ਲਿਓ। ਤੇ ਨੰਬਰ ਵੀਰ ਬੋਲ ਦਈਏ ਆਪਣੇ।
9646871616, 96468 71616।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਅਵਤਾਰ ਸਿੰਘ ਹੋਣਾ ਦੇ, ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਆ। ਸੋ ਆਓ ਨਰਖ ਪਰਖ ਕਰੋ, ਆਪਣੀ ਤਸੱਲੀ ਕਰੋ ਤੇ ਖਾਸ ਵਿਜ਼ਿਟ ਤੁਸੀਂ ਸ਼ਹਿਰ ਤਰਨਤਾਰਨ ਸਾਹਿਬ ਕਰਨੀ ਹੈ ਦੋਸਤੋ, ਗੋਇੰਦਵਾਲ ਬਾਈਪਾਸ ਆ। ਤੇ ਵੀਰ ਅਵਤਾਰ, ਇੱਥੇ ਮੋਟਾ ਜਿਹਾ ਇੱਕ ਐਡਰੈਸ ਆ ਜਿਹੜਾ ਆਪਣਾ ਬਿਲਕੁਲ ਰੋਡ ਦੇ ਉੱਪਰ।
ਗਿੱਲ ਰੂਟਾਵੇਟਰ ਵਾਲੀ ਗਲੀ ਆ, ਗਿੱਲ ਰੂਟਾਵੇਟਰ ਨਾਲ ਰੂਟਾਵੇਟਰਾਂ ਦੀ ਦੁਕਾਨ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਗੋਂਦਲ ਬਾਈਪਾਸ ਤੋਂ ਜਦੋਂ ਸਰਹਾਲੀ ਰੋਡ ਨੂੰ ਜਾਵਾਂਗੇ ਉਦੋਂ ਮਤਲਬ ਪੁਲ ਨਹੀਂ ਚੜ੍ਹਨਾ, ਉਹ ਤੋਂ ਪੁਲ ਤੋਂ ਮਤਲਬ ਖੱਬੇ ਹੱਥ ਮੁੜ ਜਾਣਾ ਚੜ੍ਹਦੇ ਵੱਲ ਨੂੰ, ਉੱਥੋਂ ਮੁੜ ਜਾਣਾ ਤੇ ਅੱਗੇ ਆ ਕੇ ਗਿੱਲ ਰੂਟਾਵੇਟਰ ਵਾਲੀ ਗਲੀ ਉਹ ਮੁੜਨੀ ਆ ਤੇ ਸਿੱਧੇ ਆਣ ਕੇ ਲਾਸਟ ਤੇ ਆ ਕੇ ਸੱਜੇ ਮੁੜ ਜਾਣਾ ਵਾ, ਸਿੱਧਾ ਆਪਣੇ ਘਰ ਹੀ ਆਉਣਾ ਗਲੀ।
ਹਾਂਜੀ, ਆ ਬਿਲਕੁਲ, ਹਾਂ, ਗੋਇੰਦਵਾਲ ਬਾਈਪਾਸ ਤੋਂ 500-400 ਮੀਟਰ ਹੀ ਆ ਸਾਰਾ।
ਆਪਣੇ ਗੋਂਦਲ ਬਾਈਪਾਸ ਤੋਂ 500-400 ਮੀਟਰ ਹੀ ਬਸ ਉਹਨਾਂ ਨੂੰ ਆਣ ਕੇ ਪੁਲ ਨਹੀਂ ਚੜ੍ਹਨਾ ਦੀਨਪੁਰ ਵਾਲਾ, ਉਹ ਤੋਂ ਪਿਛਾਂਹ ਹੀ ਮੁੜ ਜਾਣਾ ਵਾ ਥੱਲੇ ਥੱਲੇ ਤੇ ਉੱਥੋਂ ਗਿੱਲ ਰੂਟਾਵੇਟਰ ਵਾਲੀ ਗਲੀ ਆ ਜਾਣਾ ਸਿੱਧੀ, ਲਾਸਟ ਤੇ ਆਪਣੇ ਘਰ ਆ।
ਠੀਕ, ਹਾਂਜੀ,
ਹਾਂਜੀ,
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਿਆ, ਜੇਕਰ ਕਿਸੇ ਵੀਰ ਨੂੰ ਨਹੀਂ ਪਤਾ ਲੱਗੂਗਾ ਐਡਰੈਸ ਦਾ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ।
ਨੰਬਰ ਤਾਂ ਤੂੰ ਬੋਲੇ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।